ਨਮਸਕਾਰ, akashvani ਦਾ ਇਹ jalandhar ਕੇਂਦਰ ਹੈ। ਹੁਣ ਤੁਸੀਂ ਚੰਚਲ ਸ਼ਰਮਾ ਤੋਂ pardeshikkhabhran ਸੁਣੋ। ਸਿੱਖਿਆ ਮੰਤਰਾਲੇ ਨੇ ਵਿਦਿਆਰਥੀਆਂ ਲਈ ਬਹੁ ਭਾਸ਼ਾਵਾਦ ਸਕੂਲਾਂ ਵਿੱਚ ਸਿੱਖਿਆ ਦੇ ਮਾਧਿਅਮ ਅਤੇ ਸਥਾਨਕ ਭਾਰਤੀ ਭਾਸ਼ਾਵਾਂ 'ਚ ਪੜ੍ਹਾਉਣ ਦੇ ਮਹੱਤਵ ਬਾਰੇ ਚਰਚਾ ਕਰਨ ਲਈ ਇਕ ਮੀਟਿੰਗ ਕੀਤੀ। ਸਕੂਲ ਸਿੱਖਿਆ ਅਤੇ ਸਾਖਰਤਾ ਵਿਭਾਗ ਦੇ ਸਕੱਤਰ ਸੰਜੇ ਕੁਮਾਰ ਦੀ ਪ੍ਰਧਾਨਗੀ ਹੇਠ ਨਵੀਂ delhi ਵਿਖੇ ਸੀਨੀਅਰ ਅਧਿਕਾਰੀਆਂ ਅਤੇ ਮਾਹਿਰਾਂ ਨਾਲ ਮੀਟਿੰਗ ਹੋਈ। ਮੰਤਰਾਲੇ ਨੇ ਕਿਹੈ ਕਿ ਇਕ ਤੋਂ ਵੱਧ ਭਾਸ਼ਾਵਾਂ ਦਾ ਗਿਆਨ ਆਪਸੀ ਹੁਨਰ ਅਤੇ ਗਿਆਨ ਨੂੰ ਵਧਾਉਂਦਾ ਹੈ। ਸਿੱਖਿਆ ਵਿੱਚ ਮਾਤ ਭਾਸ਼ਾ ਦੀ ਮਹੱਤਤਾ ਦਾ ਜ਼ਿਕਰ ਕਰਦੇ ਹੋਏ ਮੰਤਰਾਲੇ ਨੇ ਕਿਹੈ ਕਿ ਬੱਚੇ ਆਪਣੀ ਮਾਤ ਭਾਸ਼ਾ ਵਿੱਚ ਮੁੱਖ ਧਾਰਨਾਵਾਂ ਤੇਜ਼ੀ ਨਾਲ ਸਿੱਖਦੇ ਨੇ। ਨਿਊਯਾਰਕ ਦੀ ਰੇਟਿੰਗ ਏਜੰਸੀ ਮੂਡੀਜ਼ ਨੇ ਵਿੱਤੀ ਸਾਲ 2024 ਵਾਸਤੇ ਭਾਰਤ ਦੀ GDP ਵਿਕਾਸ ਦਰ ਦੇ ਅਨੁਮਾਨ ਨੂੰ ਵਧਾ ਕੇ 7.2% ਕਰ ਦਿੱਤੈ। ਮੂਡੀਜ਼ ਦਾ ਪਿਛਲਾ ਅਨੁਮਾਨ 6.8% ਸੀ। ਮੂਡੀਜ਼ ਨੇ ਸਾਲ 2025 ਲਈ 6.6% ਦਾ ਅਨੁਮਾਨ ਲਗਾਇਆ ਹੈ। ਪਿਛਲੇ ਸਾਲ ਇਹ 6.4% ਸੀ। ਰਿਪੋਰਟ ਵਿਚ ਕਿਹਾ ਗਿਆ ਕਿ ਇਹ ਸੋਧਿਆ ਅਨੁਮਾਨ ਮਜ਼ਬੂਤ ਤੇ ਵਿਆਪਕ ਆਧਾਰਿਤ ਵਿਕਾਸ ਦੇ ਆਧਾਰ ਤੇ ਕਾਰੋਬਾਰੀ ਸਥਿਤੀਆਂ 'ਚ ਸੁਧਾਰ ਰਾਹੀਂ ਚਲਾਏ ਗਏ ਨੇ। ਸਮੇਂ ਦੇ ਨਾਲ ਸੰਚਾਰ ਦੇ ਸਾਧਨਾਂ ਵਿੱਚ ਕਈ ਤਬਦੀਲੀਆਂ ਵੇਖਣ ਨੂੰ ਮਿਲੀਆਂ ਨੇ। ਸਮਾਜ ਨੂੰ ਇਕ ਦੂਜੇ ਨਾਲ ਜੋੜਨ ਦਾ ਕੰਮ ਕਰਦੇ ਹੋਏ ਚਿੱਠੀਆਂ ਦੀ ਥਾਂ ਹੁਣ ਵਟਸਐਪ ਸੁਨੇਹਿਆਂ ਨੇ ਲੈ ਲਈ ਐ। ਹਾਲਾਂਕਿ akashvani ਦੇ ਵੱਖ-ਵੱਖ ਕੇਂਦਰਾਂ ਵਿੱਚ ਹਾਲੇ ਵੀ ਸੁਨੇਹਿਆਂ ਦਾ ਜ਼ਰੀਆ ਇਹ ਖੱਤ ਹੀ ਬਣੇ ਹੋਏ ਨੇ। ਹੋਰ ਵੇਰਵੇ ਨਾਲ ਇਹ ਰਿਪੋਰਟ।
ਮੌਜੂਦਾ ਸਮੇਂ ਵਿੱਚ ਭਾਵੇਂ ਤੇਜ਼ ਤਕਨੀਕੀ ਸੰਚਾਰ ਪੁਰਾਣੇ ਜ਼ਮਾਨੇ ਦੀਆਂ ਚਿੱਠੀਆਂ ਤੇ ਭਾਰੀ ਨਜ਼ਰ ਆਉਂਦਾ ਏ, ਪਰ akashvani ਵਿੱਚ ਪ੍ਰੋਗਰਾਮਾਂ ਸੰਬੰਧੀ ਮਿਲਣ ਵਾਲੇ ਲੋਕਾਂ ਦੇ ਸੁਝਾਅ ਤੇ ਗਾਣਿਆਂ ਦੀ ਫਰਮਾਇਸ਼ ਸੰਬੰਧੀ ਚਿੱਠੀਆਂ ਨੇ ਖਾਸ ਤੌਰ ਤੇ ਪੋਸਟ ਕਾਰਡ ਦੀ ਹੋਂਦ ਨੂੰ ਹਾਲੇ ਵੀ ਕਾਇਮ ਰੱਖਿਆ ਹੋਇਆ ਏ। ਜੀ ਹਾਂ, akashvani jalandhar ਵਿਖੇ ਰੋਜ਼ਾਨਾ ਆਉਣ ਵਾਲੇ ਇਹ ਪੋਸਟ ਕਾਰਡ ਬੀਤੇ ਜ਼ਮਾਨੇ ਦੀ ਉਸ ਯਾਦ ਨੂੰ ਨਾ ਸਿਰਫ ਤਾਜ਼ਾ ਹੀ ਕਰਵਾਉਂਦੇ ਨੇ, ਬਲਕਿ ਕਾਇਮ ਵੀ ਰੱਖੇ ਹੋਏ ਨੇ, ਜਦੋਂ ਸੰਚਾਰ ਦਾ ਮੁੱਖ ਮਾਧਿਅਮ ਸਿਰਫ ਤੇ ਸਿਰਫ ਇਹ ਪੋਸਟ ਕਾਰਡ ਜਾਂ ਇਨਲੈਂਡ ਲੈਟਰ ਹੀ ਹੁੰਦੇ ਸਨ। akashvani jalandhar ਨਾਲ ਖਤਾਂ ਰਾਹੀਂ ਲੰਮੇ ਸਮੇਂ ਤੋਂ ਜੁੜੇ ਅਜਿਹੇ ਹੀ ਕੁਝ ਸਰੋਤਿਆਂ ਦਾ ਕਹਿਣਾ ਹੈ।
ਮੈਂ ਪ੍ਰਗਟ ਸਿੰਘ ਢਿੱਲੋਂ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ ਤੋਂ। ਮੇਰੀ ਉਮਰ ਤਕਰੀਬਨ ਹੁਣ 63ਵਾਂ ਸਾਲ ਹੋ ਗਿਆ। ਸਾਨੂੰ ਖਬਰ ਬਹੁਤ ਵਧੀਆ ਧੁਰ ਤੋਂ ਲਾ ਕੇ ਮਿਲਦੀ ਆਈ ਹੈ। ਅਸੀਂ ਆਪਣੀਆਂ ਚਿੱਠੀਆਂ ਵੀ ਪਾਉਂਦੇ ਰਹੇ ਹਾਂ ਪਹਿਲਾਂ, ਹੁਣ ਵੀ ਪਾਉਂਦੇ ਹਾਂ। ਬਠਿੰਡਾ ਤੇ ਵੀ ਪਾਉਂਦੇ ਹਾਂ, jalandhar ਤੇ ਵੀ ਪਾਉਂਦੇ ਹਾਂ। ਇਹ ਪ੍ਰੋਗਰਾਮ ਬਹੁਤ ਵਧੀਆ ਪੇਸ਼ ਕਰਦੇ ਨੇ jalandhar ਵਾਲੇ। ਬਠਿੰਡਾ ਵੀ ਸੁਣਦੇ ਹਾਂ, ਨਾਲ ਪਟਿਆਲਾ ਵੀ ਸੁਣਦੇ ਹਾਂ, ਚੰਡੀਗੜ੍ਹ ਵੀ ਸੁਣਦੇ ਹਾਂ, delhi ਵੀ ਸੁਣਦੇ ਹਾਂ। ਸਾਰੇ ਪ੍ਰੋਗਰਾਮ ਰੇਡੀਓ ਦੇ ਬਹੁਤ ਸਿਰਾ ਚੱਲਦੇ ਨੇ। ਸਾਰੇ FM ਦੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਮੈਂ ਰਾਮ ਸਿੰਘ ਬਰਾੜ, ਅਬਲੂ, ਬਠਿੰਡਾ ਤੋਂ। ਖਤਾਂ ਤੇ ਚਿੱਠੀਆਂ ਦਾ ਰੁਝਾਨ ਭਾਵੇਂ ਹੁਣ ਸਾਡੀ ਜ਼ਿੰਦਗੀ ਵਿੱਚੋਂ ਘਟ ਗਿਆ, ਪਰ ਰੇਡੀਓ ਔਰ akashvani ਇੱਕ ਅਜਿਹਾ ਮਾਧਿਅਮ ਹੈ। ਮੈਂ ਪਿਛਲੇ 25 ਸਾਲਾਂ ਤੋਂ akashvani ਨਾਲ ਜੁੜਿਆ ਤੇ ਆਪਣੀਆਂ ਚਿੱਠੀਆਂ ਭੇਜਦਾ ਤੇ ਆਉਣ ਵਾਲੇ ਸਮੇਂ ਵਿੱਚ ਵੀ ਮੈਂ ਖਤ ਤੇ ਚਿੱਠੀਆਂ ਭੇਜਦਾ ਰਹਾਂਗਾ। ਚਿੱਠੀ ਦੇ ਵਿੱਚ ਅਸੀਂ ਆਪਣੇ ਦਿਲ ਦੇ ਵਲਵਲੇ, ਖੁਸ਼ੀਆਂ, ਗਮੀਆਂ, ਦੂਰ ਵਸਿੰਦੇ ਆਪਣੇ ਸੱਜਣ ਮਿੱਤਰ ਸਨੇਹੀ ਨੂੰ ਭੇਜਦੇ ਹਾਂ।
ਸਮਾਂ ਪਰਿਵਰਤਨਸ਼ੀਲ ਹੈ ਅਤੇ ਯਕੀਨਨ ਮੁੜ ਇੱਕ ਵਾਰ ਫਿਰ ਉਹ ਸਮਾਂ ਜ਼ਰੂਰ ਵੇਖਣ ਨੂੰ ਮਿਲੇਗਾ ਜਦੋਂ ਇਹ ਪੋਸਟ ਕਾਰਡ ਤੇ ਇਨਲੈਂਡ ਲੈਟਰ ਹੀ ਸੰਚਾਰ ਦੇ ਮੁੱਖ ਸਾਧਨ ਵਜੋਂ ਸਾਹਮਣੇ ਨਜ਼ਰ ਆਉਣਗੇ। ਸ਼ਿਸ਼ੂ ਸ਼ਰਮਾ ਸ਼ਾਂਤਲ, akashvani ਸਮਾਚਾਰ, jalandhar.
ਰੂਪਨਗਰ ਪੁਲਿਸ ਨੇ ਜ਼ਿਲ੍ਹੇ ਵਿਚ ਮਾੜੇ ਅਨਸਰਾਂ ਖਿਲਾਫ਼ ਚਲਾਈ ਮੁਹਿੰਮ ਤਹਿਤ ਜਾਅਲੀ ਕਰੰਸੀ ਛਾਪਣ ਤੇ ਚਲਾਉਣ ਵਾਲੇ ਵਿਅਕਤੀਆਂ ਦਾ ਪਰਦਾਫਾਸ਼ ਕਰਦੇ ਹੋਏ ਇਕ ਦੋਸ਼ੀ ਨੂੰ ਗ੍ਰਿਫ਼ਤਾਰ ਕੀਤੈ। ਜ਼ਿਲ੍ਹੇ ਦੇ ਸੀਨੀਅਰ ਪੁਲਿਸ ਕਪਤਾਨ ਗੁਲਮੀਤ ਸਿੰਘ ਖੁਰਾਣਾ ਨੇ ਦਸਿਆ ਕਿ ਬੀਤੀ 27 ਅਗਸਤ ਨੂੰ ਇਕ ਵਿਅਕਤੀ ਆਪਣੇ ਸਾਥੀਆਂ ਨਾਲ ਕਾਰ 'ਚ ਸਵਾਰ ਹੋ ਕੇ ਲੋਹੇੜੀ ਵਿਖੇ ਆਇਆ ਸੀ, ਜਿਨ੍ਹਾਂ ਵਿਚੋਂ ਇਕ ਵਿਅਕਤੀ ਲੋਹੇੜੀ ਵਿਖੇ ਹਲਵਾਈ ਦੀ ਦੁਕਾਨ ਤੇ 500 ਰੁਪਏ ਭਾਰਤੀ ਕਰੰਸੀ ਦਾ ਜਾਅਲੀ ਨੋਟ ਚਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਬਾਜ਼ਾਰ 'ਚ ਰੌਲਾ ਪੈਣ ਤੇ ਉਹ ਆਪਣੇ ਸਾਥੀਆਂ ਨਾਲ ਉਥੋਂ ਫਰਾਰ ਹੋ ਗਿਆ। ਉਨ੍ਹਾਂ ਦਸਿਆ ਕਿ ਇਹ ਦੋਸ਼ੀ 28 ਅਗਸਤ ਨੂੰ ਫਿਰ ਤੋਂ ਦੁਬਾਰਾ ਬੱਸ ਅੱਡਾ ਮਾਰਕੀਟ ਲੋਹੇੜੀ ਵਿਖੇ ਘੁੰਮ ਫਿਰ ਕੇ 500 ਰੁਪਏ ਭਾਰਤੀ ਕਰੰਸੀ ਦਾ ਜਾਅਲੀ ਨੋਟ ਚਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਜਿਸ ਨੂੰ ਸਹਾਇਕ ਥਾਣੇਦਾਰ ਸੰਜੀਵ ਕੁਮਾਰ, ਇੰਚਾਰਜ ਪੁਲਿਸ ਚੌਕੀ ਲੋਹੇੜੀ, ਥਾਣਾ ਸਦਰ ਮੋਰਿੰਡਾ ਨੇ ਕਾਬੂ ਕਰ ਲਿਆ। ਉਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਐ। ਓਲੰਪਿਕ ਪਹਿਲਵਾਨ ਵਿਨੇਸ਼ ਫੋਗਾਟ ਅੱਜ ਅੰਮ੍ਰਿਤਸਰ ਵਿਖੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਣ ਪਹੁੰਚੇ। ਉਨ੍ਹਾਂ ਦਰਬਾਰ ਸਾਹਿਬ ਮੱਥਾ ਟੇਕ ਕੇ ਗੁਰਬਾਣੀ ਕੀਰਤਨ ਸਰਵਣ ਕੀਤਾ, ਸਰਬੱਤ ਦੇ ਭਲੇ ਦੀ ਅਰਦਾਸ ਵੀ ਕੀਤੀ। ਇਸ ਦੌਰਾਨ ਦਰਬਾਰ ਸਾਹਿਬ ਦੇ ਸੂਚਨਾ ਕੇਂਦਰ ਵਿਖੇ ਵਿਨੇਸ਼ ਫੋਗਾਟ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਨਮਾਨਿਤ ਕੀਤਾ ਗਿਆ ਤੇ ਉਥੇ ਹੀ ਤਖ਼ਤ ਸ੍ਰੀ ਦਮਦਮਾ ਸਾਹਿਬ ਤੋਂ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਵੀ ਸਨਮਾਨਿਤ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਵਿਨੇਸ਼ ਫੋਗਾਟ ਨੇ ਕਿਹਾ ਕਿ ਉਨ੍ਹਾਂ ਦੇ ਮਨ ਦਾ ਸੁਪਨਾ ਸੀ ਕਿ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ 'ਚ ਮੱਥਾ ਟੇਕਣ ਅਤੇ ਅੱਜ ਉਨ੍ਹਾਂ ਦੇ ਮਨ ਦਾ ਇਹ ਸੁਪਨਾ ਪੂਰਾ ਹੋਇਐ। ਦੂਜੇ ਪਾਸੇ ਤਖ਼ਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਵਿਨੇਸ਼ ਫੋਗਾਟ ਨੇ ਭਾਰਤ ਦਾ ਨਾਮ ਰੌਸ਼ਨ ਕੀਤੈ ਤੇ ਇਸ ਦੇ ਲਈ ਅੱਜ ਉਨ੍ਹਾਂ ਨੂੰ ਸਨਮਾਨਿਤ ਕੀਤਾ ਗਿਐ। ਸ਼ੀਤਲ ਦੇਵੀ ਅਤੇ ਰਾਕੇਸ਼ ਕੁਮਾਰ ਦੀ ਭਾਰਤ ਦੀ ਮਿਕਸਡ ਤੀਰਅੰਦਾਜ਼ੀ ਟੀਮ ਨੇ ਪੈਰਿਸ ਪੈਰਾਲੰਪਿਕ 2024 ਚ 1399 ਦੇ ਸਾਂਝੇ ਸਕੋਰ ਨਾਲ ਪੈਰਾਲੰਪਿਕ ਚ ਇਕ ਨਵਾਂ ਰਿਕਾਰਡ ਬਣਾਇਐ। ਇਹ ਤੀਰਅੰਦਾਜ਼ੀ ਜੋੜੀ 2 ਸਤੰਬਰ ਨੂੰ ਟਾਪ ਸੀਡ ਦੇ ਤੌਰ ਤੇ ਕੁਆਟਰ ਫਾਈਨਲ ਚ ਖੇਡੇਗੀ। ਤੇ ਇਸ ਦੇ ਨਾਲ ਹੀ pardeshikkhabhran ਖਤਮ ਹੋਈਆਂ। ਨਮਸਕਾਰ।